ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਫਸਲ ਬਾਰੇ, ਜਿਹਦੇ ਵਿੱਚ ਤਣੇ ਦਾ ਗਾਲਾ, ਤਣਾ ਗਲ ਜਾਂਦਾ। ਖਾਸ ਤੌਰ 'ਤੇ ਇਹ ਬਿਮਾਰੀ ਆਉਂਦੀ ਆ ਪੀ ਆਈ ਪੈਨੀਕਲ ਇਨੀਸ਼ੀਏਸ਼ਨ, ਜਦੋਂ ਤਣੇ ਦੇ ਵਿੱਚ ਮੁੰਜਰ ਸਟਾਰਟ ਹੁੰਦੀ ਆ ਜਾਂ ਝੋਨਾ ਨਸਾਰੇ 'ਤੇ ਹੁੰਦਾ, ਉਦੋਂ ਇਹ ਰੋਗ ਕਈ ਥਾਵਾਂ 'ਤੇ ਦੇਖਣ ਨੂੰ ਮਿਲਦਾ। ਇਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਆ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਜਾਣਕਾਰੀ ਤੁਹਾਡੇ ਤਾਈਂ ਅਪਡੇਟ ਹੁੰਦੀ ਰਹੇ। ਤੁਸੀਂ ਆਪਦੇ ਸੁਝਾਅ, ਸਵਾਲ, ਤਜਰਬੇ ਥੱਲੇ ਕਮੈਂਟ ਕਰਕੇ ਦੱਸਦੇ ਰਹੋ। ਜੇ ਕੋਈ ਸਵਾਲ ਖਾਸ ਹੁੰਦਾ ਜਾਂ ਜਿਹਦੇ ਜਿਹੜੇ ਬਾਰੇ ਆਪਾਂ ਜਾਣਕਾਰੀ ਨਹੀਂ ਸਾਂਝੀ ਕੀਤੀ, ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੀਦੀ ਆ। ਆਮ ਤੌਰ 'ਤੇ ਕਿਸਾਨ ਵੀਰ ਬਿਨਾਂ ਵੀਡੀਓ ਦੇਖੇ ਸਵਾਲ ਕਰ ਦਿੰਦੇ ਆ, ਉਹਨਾਂ ਦੇ ਜਵਾਬ ਦੇਣ ਵਾਸਤੇ ਜਿਹੜਾ ਹੈਗਾ ਸਮਾਂ ਹੀ ਖਰਾਬ ਹੁੰਦਾ। ਸੋ ਆਪਣਾ ਸਮਾਂ ਵੀ ਤੁਸੀਂ ਕੱਢੋ, ਕਿਉਂਕਿ ਸਮਾਂ ਸਾਰਿਆਂ ਦਾ ਕੀਮਤੀ ਹੁੰਦਾ। ਸੋ ਕਿਸਾਨ ਵੀਰੋ, ਜਿਹੜਾ ਤਣੇ ਦਾ ਗਾਲਾ, ਸਟੈਮ ਰੋਟ, ਇਹ ਜਿਹੜੀਆਂ ਬਿਮਾਰੀਆਂ ਝੋਨੇ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ ਜ਼ਿਆਦਾਤਰ ਉੱਲੀ ਰੋਗ ਆਉਂਦੇ ਆ, ਜਿਹਦੇ ਵਿੱਚ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ ਆ, ਭੂਰੇ ਧੱਬਿਆਂ ਦਾ ਰੋਗ ਆ ਜਾਂ ਬਲਾਸਟ ਆ, ਜਿਹਦੇ ਵਿੱਚ ਮੁੰਜਰ ਦੇ ਜਿਹੜੇ ਜਿੱਥੋਂ ਮੁੰਜਰ ਸ਼ੁਰੂ ਹੁੰਦੀ ਹੈ, ਮੁੰਜਰ ਦੇ ਮੁੱਢਾਂ 'ਤੇ ਦਾਗ ਪੈਂਦੇ ਆ ਜਾਂ ਮੁੰਜਰ ਟੁੱਟ ਜਾਂਦੀ ਉੱਥੋਂ, ਫਿਰ ਤਣੇ ਦੁਆਲੇ ਪੱਤੇ ਦਾ ਗਲਣਾ। ਇਹ ਰੋਗ ਵੀ ਜਿਹੜੇ ਹੈਗੇ ਕਾਫੀ ਨੁਕਸਾਨ ਕਰਦੇ, ਪਰ ਤਣੇ ਦਾ ਗਲਣਾ ਜਿੱਥੇ ਆ ਜਾਂਦਾ ਉੱਥੇ ਨੁਕਸਾਨ ਜ਼ਿਆਦਾ ਹੋ ਸਕਦਾ, ਕਿਉਂਕਿ ਜੇ ਤਣਾ ਹੀ ਗਲ ਗਿਆ, ਮੁੱਢ ਹੀ ਗਲ ਗਿਆ, ਤਾਂ ਫਿਰ ਤਾਂ ਜਿਹੜਾ ਬੂਟਾ ਹੀ ਖਤਮ ਆ, ਕਿਉਂਕਿ ਦੂਸਰੇ ਕਿਤੇ ਧੱਬੇ ਪੈ ਗਏ, ਦਾਗ ਪੈ ਗਏ, ਉਹਨੂੰ ਆਪਾਂ ਫਿਰ ਵੀ ਠੀਕ ਕੰਪਲੀਟ ਜਿਹੜਾ ਹੈਗਾ ਉਹਨੂੰ ਥੋੜ੍ਹਾ ਬਹੁਤਾ ਠੀਕ ਕਰ ਸਕਦੇ ਹਾਂ, ਪਰ ਜੇ ਤਣਾ ਹੀ ਗਲ ਗਿਆ ਤਾਂ ਫਿਰ ਉਹਨੂੰ ਠੀਕ ਕਰਨਾ ਔਖਾ ਹੈ। ਇਹ ਜਿਹੜਾ ਉੱਲੀ ਕਰਕੇ ਰੋਗ ਹੁੰਦਾ, ਬੂਟੇ ਦੇ ਨਿਸਰਨ ਸਮੇਂ ਆਮ ਤੌਰ 'ਤੇ ਜਿਹੜੀਆਂ ਹੈਗੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਅਤੇ ਮਗਰੋਂ ਆ ਕੇ ਜਦੋਂ ਦੋਧਾ ਭਰਨਾ ਹੁੰਦਾ ਜਾਂ ਮੁੰਜਰ ਨਿਕਲਦੀ ਆ, ਉਦੋਂ ਬਾਅਦ ਦੋਧਾ ਭਰਦਾ ਪੱਕਣ ਸਮੇਂ, ਉਦੋਂ ਬਾਅਦ ਜਿਹੜਾ ਹੈਗਾ ਉਦੋਂ ਨੁਕਸਾਨ ਖਾਸ ਤੌਰ 'ਤੇ ਦਿਖਾਈ ਦੇਣ ਲੱਗਦਾ। ਉਦੋਂ ਤੱਕ ਇਨਫੈਕਸ਼ਨ ਹੋ ਚੁੱਕੀ ਹੁੰਦੀ ਆ, ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ ਅਤੇ ਦੋਧੇ ਭਰਨ ਸਮੇਂ ਜੇ ਤਣਾ ਗਲ ਗਿਆ ਤਾਂ ਉਹ ਜਿਹੜੇ ਦਾਣੇ ਅੱਧ ਪਚੱਧ ਭਰੇ ਰਹਿ ਜਾਂਦੇ ਆ ਜਾਂ ਮੁੰਜਰਾਂ ਪੂਰੀਆਂ ਭਰਦੀਆਂ ਨਹੀਂ ਗੀਆਂ। ਇਹ ਪਾਣੀ ਦੀ ਸਤ੍ਹਾ ਦੇ ਉੱਤੇ ਬੂ ਬੂਟੇ 'ਤੇ ਗੂੜ੍ਹੇ ਭੂਰੇ ਤੋਂ ਕਾਲੇ ਧੱਬੇ ਪੈਂਦੇ ਆ, ਤਣੇ 'ਤੇ ਗੂੜ੍ਹੇ ਭੂਰੇ ਤੋਂ ਕਾਲੇ ਰੰਗ ਦੇ ਧੱਬੇ ਪੈਂਦੇ ਆ। ਹੌਲੀ ਹੌਲੀ ਇਹ ਸਾਰੇ ਤਣੇ 'ਤੇ ਬਿਮਾਰੀ ਫੈਲ ਜਾਂਦੀ, ਪਰਾਲ ਬਣ ਜਾਂਦਾ ਸਾਰਾ ਤਣਾ ਜਿਹੜਾ ਹੈਗਾ ਪਰਾਲੀ 'ਚ ਬਦਲ ਜਾਂਦਾ, ਬੂਟਾ ਮੁਰਝਾ ਕੇ ਡਿੱਬ ਡਿੱਗ ਪੈਂਦਾ ਪੂਰੇ ਦਾ ਪੂਰਾ ਅਤੇ ਝਾੜ ਤਾਂ ਫਿਰ ਆਪਣੇ ਆਪ ਹੀ ਘਟਣਾ ਹੀ ਘਟਣਾ। ਇਹਦੇ ਵਾਸਤੇ ਇਸ ਬਿਮਾਰੀ ਦਾ ਇਲਾਜ ਕਰਨ ਨਾਲੋਂ ਪਰਹੇਜ਼ ਹੀ ਚੰਗਾ ਕਿਸਾਨ ਵੀਰੋ, ਕਿਉਂਕਿ ਆਮ ਤੌਰ 'ਤੇ ਪਹਿਲਾਂ ਆਪਾਂ ਯੂਰੀਆ ਜ਼ਿਆਦਾ ਪਾਉਂਦੇ ਹਾਂ। ਆਮ ਤੌਰ 'ਤੇ ਕਿਸਾਨ ਵੀਰ ਚਾਰ ਚਾਰ ਬੈਗ ਤੱਕ ਪਹੁੰਚ ਜਾਂਦੇ ਆ, ਚਾਰ ਚਾਰ ਥੈਲੀਆਂ ਤੱਕ, ਇੱਕ ਸੌ ਅੱਸੀ ਕਿੱਲੋ ਯੂਰੀਆ ਪ੍ਰਤੀ ਏਕੜ, ਦੁੱਗਣੀ।
ਅਤੇ ਲਗਾਤਾਰ ਪਾਣੀ, ਜ਼ਿਆਦਾਤਰ ਕਿਸਾਨ ਵੀਰ ਜਿਹੜੇ ਹੈਗੇ ਹੁਣ ਸੁਕਾ ਕੇ ਪਾਣੀ ਲਾਉਣ ਲੱਗ ਪਏ, ਨਹੀਂ ਲਗਾਤਾਰ ਹੀ ਆਪਾਂ ਪਾਣੀ ਲਾਉਂਦੇ ਅਤੇ ਪਾਣੀ ਖੜ੍ਹੇ 'ਚ ਯੂਰੀਆ ਠੋਕੀ ਜਾਂਦੇ ਹਾਂ ਅਤੇ ਉਹਦੇ ਨਾਲ ਫਿਰ ਤਣਾ ਤਾਂ ਗਲਣਾ ਹੀ ਹੈ। ਜਦੋਂ ਤਣਾ ਗਲ ਜਾਂਦਾ ਫਿਰ ਆਪਾਂ ਉਹਦੇ ਇਲਾਜ ਵੱਲ ਹੋ ਜਾਂਦੇ ਕਿ ਇਲਾਜ ਇਹਦਾ ਦੱਸੋ। ਬਿਮਾਰੀ ਤਾਂ ਪਹਿਲਾਂ ਆਪਾਂ ਜੇ ਸਾਵਧਾਨੀਆਂ ਵਰਤੀਏ, ਝੋਨੇ ਦੀ ਫਸਲ ਦੇ ਵਿੱਚ ਬਹੁਤ ਸਾਰੇ ਰੋਗਾਂ ਨੂੰ ਆਪਾਂ ਆਪ ਹੀ ਰੋਕ ਸਕਦੇ ਹਾਂ। ਇੱਕ ਤਾਂ ਪਾਣੀ ਨੂੰ ਆਪਾਂ ਰੋਕ ਰੋਕ ਕੇ ਲਾਉਣਾ, ਜਿੱਥੇ ਠੀਕ ਹੈ ਮੀਂਹ ਦੇ ਨਾਲ ਕਿਤੇ ਭਰ ਗਿਆ ਉਹ ਵੱਖਰੀਆਂ ਗੱਲਾਂ ਨੇ, ਪਰ ਜਿੱਥੇ ਆਪਣੇ ਵੱਸ ਹੈ ਪਾਣੀ ਜਿਹੜਾ ਸੁਕਾ ਸੁਕਾ ਕੇ ਲਾਉਣਾ, ਉੱਥੇ ਆਪਾਂ ਇਹ ਕੰਮ ਜ਼ਰੂਰ ਕਰੀਏ। ਯੂਰੀਆ ਪਾਉਣੀ ਵੀ ਆਪਣੇ ਵੱਸ ਆ। ਨਾਈਟ੍ਰੋਜਨ ਆਮ ਤੌਰ 'ਤੇ ਆਪਾਂ ਬੈਲੈਂਸ ਨਿਊਟ੍ਰੀਸ਼ਨ ਵੱਲ ਧਿਆਨ ਨਹੀਂ ਦਿੰਦੇ ਕਿ ਨਾਈਟ੍ਰੋਜਨ ਪਾ ਲਿਆ, ਫਾਸਫੋਰਸ ਪਾ ਲਈ, ਪੋਟਾਸ਼ ਪਾ ਲਈ, ਫਿਰ ਜਿੰਕ ਦੀ ਘਾਟ ਆ ਜਿੰਕ ਪਾ ਲਈ ਜਾਂ ਸਲਫਰ ਪਾ ਲਈ, ਪਰ ਆਪਾਂ ਯੂਰੀਆ 'ਤੇ ਹੀ ਜਿਹੜੀ ਦੱਬ ਦੇ ਕੇ ਰੱਖਦੇ ਕਿ ਯੂਰੀਆ ਜਦੋਂ ਮਾੜਾ ਜਿਹਾ, ਹੁਣ ਪਿੱਛੇ ਜੇ ਕਿਸਾਈ ਕਈ ਕਿਸਾਨ ਵੀਰ ਪੁੱਛਦੇ ਸੀ, ਬਾਸਮਤੀ ਦੀ ਫਸਲ ਨੂੰ ਦੋ ਦੋ ਥੈਲੇ ਯੂਰੀਆ ਪਾਈ ਬੈਠੇ ਸੀਗੇ ਅਤੇ ਉਦੋਂ ਬਾਅਦ ਵੀ ਕਹਿ ਰਹੇ ਸੀ ਰੰਗ ਛੱਡਦਾ ਸੀ, ਹੋਰ ਯੂਰੀਆ ਪਾ ਲਈਏ। ਹਾਲਾਂਕਿ ਬਾਸਮਤੀ ਦੀਆਂ ਜ਼ਿਆਦਾਤਰ ਕਿਸਮਾਂ 'ਚ ਮੈਕਸੀਮਮ ਸੱਠ ਸੱਤਰ ਪਝੱਤਰ ਕਿੱਲੋ ਤੱਕ ਜਿਹੜੀ ਹੈਗੀ ਹੈ ਆਪਾਂ ਨੂੰ ਨਾਈਟ੍ਰੋਜਨ ਜਾਂ ਯੂਰੀਆ ਪਾਉਣੀ ਚਾਹੀਦੀ ਹੈ, ਕਿਉਂਕਿ ਇਹਨੂੰ ਤੱਤਾਂ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ, ਬਾਸਮਤੀ ਦੀ ਖੁਰਾਕ ਘੱਟ ਹੈ। ਅਤੇ ਇੰਨੀ ਜ਼ਿਆਦਾ ਯੂਰੀਆ ਪਾ ਕੇ ਫਿਰ ਬਿਮਾਰੀਆਂ ਹੀ ਪੈਣੀਆਂ ਨੇ। ਨਾਲ ਜਿਹੜਾ ਹੈਗਾ ਪਾਣੀ ਵੀ ਥੱਲੇ ਜਿਹੜੇ ਲੀਚ ਡਾਊਨ ਹੋ ਜਾਂਦਾ ਨਾਈਟ੍ਰੇਟ, ਉਹ ਪਾਣੀ ਥੱਲੇ ਖਰਾਬ ਕਰਦਾ। ਅਤੇ ਨਾਲ ਆਪਾਂ ਖਰਚਾ ਪਹਿਲਾਂ ਖਾਦਾਂ 'ਤੇ ਵੱਧ ਕਰ ਲੈਂਦੇ, ਖਾਦ ਤਾਂ ਖਾਸ ਤੌਰ 'ਤੇ ਆਪਾਂ ਨਾਈਟ੍ਰੋਜਨ ਹੀ ਵੱਧ ਪਾਉਂਦੇ। ਕਈ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਝੋਨੇ ਦੀ ਲਵਾਈ ਸਮੇਂ ਜਾਂ ਮਿੱਟੀ ਪਰਖ ਆਧਾਰ 'ਤੇ ਜਿਹੜੀਆਂ ਖਾਦਾਂ ਪਾਉਂਦੇ ਆ, ਅਤੇ ਪਰ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਬਿਨਾਂ ਮਤਲਬ ਤੋਂ ਜਿਹੜੀਆਂ ਹੈਗੀਆਂ ਇਕੱਲੀ ਯੂਰੀਆ ਹੀ ਪਾਈ ਜਾਂਦੇ, ਹੋਰ ਖਾਦਾਂ ਨਹੀਂ ਪਾਉਂਦੇ। ਸੋ ਇਹ ਆਪਾਂ ਪਾਣੀ ਸੁਕਾ ਕੇ ਰੱਖੋ, ਯੂਰੀਆ ਘੱਟ ਪਾਓ, ਇੱਕ ਖੇਤ ਤੋਂ ਦੂਜੇ ਖੇਤ ਦੇ ਵਿੱਚ ਪਾਣੀ ਨਹੀਂ ਜਾਣਾ ਚਾਹੀਦਾ, ਇਹ ਗੱਲ ਦਾ ਵੀ ਖਿਆਲ ਰੱਖੋ, ਉਹਦੇ ਨਾਲ ਵੀ ਇਨਫੈਕਸ਼ਨ ਫੈਲਦੀ ਹੈ। ਅਤੇ ਜੇ ਰੋਗ ਆ ਗਿਆ ਫਿਰ ਤੁਸੀਂ ਕੇਰਾਂ ਪਾਣੀ ਸੁਕਾ ਕੇ ਅਤੇ ਕੋਈ ਹੈ ਟੈਬੂਕੋਨਾਜ਼ੋਲ, ਹੈਗਜ਼ਾਕੋਨਾਜ਼ੋਲ ਪਲੱਸ ਵੈਲਡਾਮਾਈਸਿਨ, ਇਹਨਾਂ ਦੇ ਸਪਰੇਅ ਕਰਕੇ ਤੁਸੀਂ ਰਿਜ਼ਲਟ ਦੇਖ ਸਕਦੇ ਆ। ਅਤੇ ਸਪਰੇਅ ਦੇ ਵਿੱਚ ਵੀ ਤੁਹਾਨੂੰ ਮੈਂ ਕਹਿੰਦਾ ਹੁੰਦਾ, ਸਪਰੇਅ ਕਰਨ ਦੇ ਤਰੀਕੇ ਬਾਰੇ ਵੀ ਮੈਂ ਗੱਲ ਕਰਦਾ ਹੁੰਦਾ, ਹੱਥ ਵਾਲਾ, ਬੈਟਰੀ ਵਾਲਾ ਪੰਪ ਵਰਤਣਾ, ਮੁੱਢਾਂ ਵੱਲ ਨੂੰ ਸਪਰੇਅ ਹੋਣੀ ਚਾਹੀਦੀ ਹੈ। ਇੰਜਣ ਵਾਲੇ ਪੰਪ ਨਾਲ ਉੱਪਰ ਨੂੰ ਸਪਰੇਅ ਕਰੋਗੇ ਤਾਂ ਉਹਦਾ ਉਹੋ ਜਿਹਾ ਹੀ ਆਪਾਂ ਨੂੰ ਨਤੀਜਾ ਕਿਸਾਨ ਵੀਰੋ ਮਿਲੂਗਾ। ਪਾਣੀ ਪੂਰਾ ਲੱਗਣਾ ਚਾਹੀਦਾ ਉੱਲੀ ਨਾਸ਼ਕ ਵਾਸਤੇ। ਅਤੇ ਸਪਰੇਅ ਜਿਹੜਾ ਹੈਗਾ ਪੰਪ ਹੈ ਜਿਹੜਾ, ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਪਰੇਅ ਪੰਪ, ਇੰਜਣ ਵਾਲੇ ਪੰਪ ਖਾਸ ਤੌਰ 'ਤੇ ਰਿਪਲੇਸ ਕਰਨੇ ਪੈਣੇ, ਹੱਥ ਵਾਲੇ, ਬੈਟਰੀ ਵਾਲੇ ਪੰਪ ਜਾਂ ਜਿਹੜੇ ਥੱਲੇ ਨੂੰ ਨੋਜ਼ਲਾਂ ਵਾਲੇ ਕੋਈ ਟਰੈਕਟਰ ਵਾਲੇ ਪੰਪ ਵੀ ਹੁਣ ਜਿਹੜੇ ਆਉਣ ਲੱਗ ਪਏ, ਉਹ ਤੁਸੀਂ ਟਰਾਈ ਕਰ ਸਕਦੇ ਆ ਵਧੀਆ ਸਪਰੇਅ ਦੇ ਨਤੀਜੇ ਲੈਣ ਵਾਸਤੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।